ਸਵਾਗਤ ਹੈ ਤੁਹਾਡਾ Gurvinder family and boutique ਵਿੱਚ। ਹਾਂਜੀ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਮੈਂ ਵੀ ਠੀਕ ਠਾਕ ਹਾਂ ਜੀ, ਆਪਣੇ ਘਰੇ ਰਾਜੀ ਖੁਸ਼ੀ ਹਾਂ। ਤੇ ਹਾਂਜੀ ਫਰੈਂਡਸ, ਦਿਨ ਹੈਗਾ ਜੀ ਅੱਜ ਸੋਮਵਾਰ ਦਾ ਤੇ ਸ਼ਾਮ ਦਾ ਟਾਈਮ ਹੈ ਜੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਮੈਂ ਸੂਟ ਇੰਟਰਲੋਕ ਕਰੀ ਜਾਂਦੀ ਹਾਂ। ਦੋ ਦਿਨਾਂ ਦੇ ਸੂਟ ਸੀਗੇ ਇਕੱਠੇ ਹੋਏ ਪਏ, ਲਾਈਨਿੰਗ ਵਾਲੇ ਸੂਟ ਸੀ ਤੇ ਇੱਕ ਦੋ ਸੂਟ ਸਿੰਪਲ ਸੀਗੇ। ਤੇ ਇਹਨਾਂ ਸੂਟਾਂ ਨੂੰ ਆਪਾਂ ਕਰਦੇ ਪਏ ਹਾਂ ਇੰਟਰਲੋਕ। ਤੇ ਹਾਂਜੀ ਫਰੈਂਡਸ, ਆਪਣੀ ਵੀਡੀਓ ਦਾ ਟੌਪਿਕ ਹੈਗਾ ਜੀ ਮੈਂ ਸੂਟ ਦੀ ਸਮਾਈ ਕਿੰਨੀ ਲੈਣੀ ਆ, ਕਿੰਨੀ ਸਿਲਾਈ ਹੈ ਜੀ ਮੇਰੇ ਹਰ ਇੱਕ ਸੂਟ ਦੀ। ਤੇ ਦੇਖੋ ਜੀ, ਸੂਟਾਂ ਦੀ ਸਮਾਈ ਅਲੱਗ-ਅਲੱਗ ਹੁੰਦੀ ਆ, ਅਲੱਗ-ਅਲੱਗ ਸੂਟਾਂ ਦੇ ਹਿਸਾਬ ਤੇ ਹੁੰਦਾ ਹੈਗਾ। ਜਿਵੇਂ ਸਿੰਪਲ ਸੂਟ ਦੀ ਸਮਾਈ ਕੀ ਹੈ ਜੀ, ਪਲਾਜੋ ਸੂਟ ਦੀ ਸਮਾਈ ਕੀ ਆ, ਲਾਈਨਿੰਗ ਵਾਲੇ ਸੂਟ ਦੀ ਸਮਾਈ ਕੀ ਆ, ਡਿਜ਼ਾਈਨਿੰਗ ਵਾਲੇ ਸੂਟ ਦੀ ਸਮਾਈ ਕੀ ਆ, ਜੇ ਪਲਾਜੋ 'ਚ ਆਪਾਂ ਡਿਜ਼ਾਈਨ ਪਾਉਣਾ ਉਹਦੀ ਸਮਾਈ ਕੀ ਆ, ਅਲੱਗ-ਅਲੱਗ ਸਾਰੇ ਸੂਟਾਂ ਦਾ ਰੇਟ ਹੁੰਦਾ ਜੀ। ਤੇ ਆਪਾਂ ਕੁਛ ਕੁ ਕੱਪੜੇ ਦੇ ਹਿਸਾਬ ਤੇ ਵੀ ਸੂਟ ਦੇ ਹਿਸਾਬ ਨਾਲ ਹੁੰਦਾ ਵੀ ਕਿਹੜੇ ਕੱਪੜੇ ਤੇ ਆਪਾਂ ਕੀ ਰੇਟ ਲੈਣਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਆਪਣੇ ਸਿੰਪਲ ਸੂਟ ਦੀ ਸਟਾਰਟਿੰਗ। ਦੇਖੋ ਜੀ, ਆਪਣਾ ਨਾ ਇੱਥੇ ਪਿੰਡ ਹੈ ਤੇ ਨਾ ਹੈਗਾ ਸ਼ਹਿਰ, ਤੇ ਸ਼ਹਿਰ ਦਾ ਤੇ ਪਿੰਡ ਦਾ ਜ਼ਮੀਨ ਆਸਮਾਨ ਦਾ ਫਰਕ ਪੈਂਦਾ ਸਮਾਈ ਦਾ। ਜਿਹੜੇ ਛੋਟੇ ਸ਼ਹਿਰ ਹੁੰਦੇ ਉਹਦੇ 'ਚ ਵੀ ਸਮਾਈ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਤੇ ਜਿਹੜੇ ਵੱਡੇ ਸ਼ਹਿਰ ਹੁੰਦੇ ਉਹ 'ਚ ਸਮਾਈ ਜ਼ਿਆਦਾ ਹੁੰਦੀ ਆ, ਠੀਕ ਹੈ ਜੀ। ਤੇ ਆਪਾਂ ਸਿੰਪਲ ਸੂਟ ਦੀ ਸਮਾਈ ਇੱਥੇ 200 ਤੋਂ ਲੈ ਕੇ 250 ਤੱਕ ਹੁੰਦੀ ਹੈ ਜੀ ਆਪਣੀ ਸਿੰਪਲ ਸੂਟ ਦੀ ਸਮਾਈ। ਤੇ ਕਈ ਵਾਰ ਕਸਟਮਰ ਤੋਂ ਆਪਾਂ ਵੱਧ ਵੀ ਲੈ ਲੈਂਦੇ, 250 ਰੁਪਈਆ ਵੀ ਸਮਾਈ ਹੋ ਜਾਂਦੀ ਆ, ਕਿਉਂਕਿ ਆਪਣਾ ਜਿਹੜਾ ਸੂਟ ਆਪਾਂ ਸਟਿਚ ਕਰਨੇ ਆਪਾਂ ਬੰਦਾ ਵੇਖ ਕੇ ਜੱਜ ਕਰਦੇ ਹਾਂ ਜੀ ਕਿੰਨੀ ਕੁ ਸਮਾਈ ਦੇ ਸਕਦਾ। ਕਈ ਵਿਚਾਰੇ ਤੇ ਇਹੋ ਜਿਹੇ ਹੁੰਦੇ ਜਿਨ੍ਹਾਂ ਤੋਂ ਆਪਾਂ 150 ਰੁਪਈਆ ਵੀ ਲੈ ਲੈਂਦੇ ਹਾਂ, ਠੀਕ ਹੈ ਜੀ। ਇੰਨੀ ਕੁ ਤਾਂ ਦਇਆ ਆਪਣੇ ਦਿਲ 'ਚ ਹੋਣੀ ਚਾਹੀਦੀ ਹੈ। ਕਈ ਵਿਚਾਰੇ ਨਹੀਂ ਵੀ ਸਮਾਈ ਦੇ ਸਕਦੇ ਤੇ ਥੋੜ੍ਹੀ ਸਮਾਈ ਹੁੰਦੀ ਆਪਾਂ ਉਹਨਾਂ ਤੋਂ ਥੋੜ੍ਹੀ ਵੀ ਨੱਕ ਲੈਂਦੇ ਵੀ ਪੈਸੇ ਲੈ ਲੈਂਦੇ ਆ। ਤੇ ਇਸ ਤੋਂ ਬਾਅਦ ਆ ਗਏ ਜੀ, ਜੇ ਆਪਾਂ ਕੋਈ ਪਾਈਪਿੰਗ ਲਾਉਣੀ ਆ, ਲੈਸ ਵਗੈਰਾ ਲਾਉਣੀ ਆ, ਉਹ ਲੈਸ ਵਗੈਰਾ ਸਾਰਾ ਕੁਛ ਉਹਨਾਂ ਦਾ ਹੁੰਦਾ ਤੇ ਆਪਾਂ ਲੈ ਲੈਂਦੇ ਹਾਂ ਜੀ ਉਹਨਾਂ ਤੋਂ 300 ਰੁਪਈਆ ਵੀ ਲੈ ਲੈਂਦੇ ਹਾਂ, 250 ਰੁਪਈਆ ਵੀ ਲੈ ਲੈਂਦੇ ਹਾਂ। ਤੇ ਫਿਰ ਜੀ ਆ ਗਈ ਪਲਾਜੋ ਸੂਟ ਦੀ ਸਮਾਈ। ਉਹਨਾਂ ਦੀ ਸਮਾਈ ਜੀ ਆਪਾਂ ਜੇ ਆਪਾਂ ਦੂਜੇ ਸੂਟ ਦੀ 250 ਲਾਵਾਂਗੇ, ਉਹਨਾਂ 300 ਰੁਪਈਆ ਪਲਾਜੋ ਸੂਟ ਦੀ ਸਮਾਈ ਹੁੰਦੀ ਆ, ਠੀਕ ਹੈ ਜੀ। ਜਿਵੇਂ ਅੱਜ ਪਲਾਜੋ ਸੂਟ ਹੋ ਗਿਆ, ਪਜਾਮੀ ਸੂਟ ਹੋ ਗਿਆ, ਅੰਬਰੇਲਾ ਪਲਾਜ਼ੋ ਹੋ ਗਿਆ, ਇਹਨਾਂ ਦੀ ਥੋੜ੍ਹੀ ਸਮਾਈ ਜ਼ਿਆਦਾ ਹੋ ਜਾਂਦੀ ਹੈ। ਕਿਉਂ ਇਹ ਹੈ ਤਾਂ ਸੌਖੇ ਜੀ ਉਹਨਾਂ ਨਾਲ, ਪਰ ਇਹਨਾਂ ਦੀ ਸਮਾਈ ਜ਼ਿਆਦਾ ਹੁੰਦੀ ਆ, ਕਿਉਂਕਿ ਪਲਾਜ਼ੋ ਦਾ ਜੇ ਕੋਈ ਟਾਈਟ ਹੋ ਗਿਆ ਤਾਂ ਵੀ ਆਪਾਂ ਨੂੰ ਪੈ ਜਾਣਾ ਜੀ ਇਹ, ਤੇ ਇਹਨਾਂ ਦਾ ਖੁੱਲ੍ਹਾ ਕਰਨਾ ਬਹੁਤ ਔਖਾ ਹੋ ਜਾਂਦਾ ਇਹ, ਤਾਂ ਕਰਕੇ ਇਹਨਾਂ ਚੀਜ਼ਾਂ ਦੀ ਥੋੜ੍ਹੀ ਜਿਹੀ ਸਮਾਈ ਜ਼ਿਆਦਾ ਹੁੰਦੀ ਹੈ ਜੀ। ਇਸ ਤੋਂ ਬਾਅਦ ਆ ਗਏ ਜੀ ਕਲੀਆਂ ਵਾਲੀ ਫਰਾਕ ਹੋ ਗਈ ਜੀ, ਦੂਜੀ ਫਰਾਕ ਹੋ ਗਈ, ਅੰਬਰੇਲਾ ਫਰਾਕ ਹੋ ਗਈ, ਇਹਨਾਂ ਦੀ ਸਮਾਈ ਵੀ ਆਪਾਂ ਜ਼ਿਆਦਾ ਲੈਂਦੇ ਹਾਂ। 400-500 ਰੁਪਈਆ ਇਹਨਾਂ ਦੀ ਸਟਾਰਟਿੰਗ ਹੋ ਜਾਂਦੀ ਹੈ ਸਿੰਪਲ ਫਰਾਕ ਦੀ, ਠੀਕ ਹੈ ਜੀ, ਬਿਨਾਂ ਲਾਈਨਿੰਗ ਤੋਂ। ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ ਹੈਗਾ, ਤਾਂ ਕਰਕੇ ਇਹਨਾਂ ਦੀ ਸਮਾਈ ਆਪਾਂ ਜ਼ਿਆਦਾ ਲੈਂਦੇ ਹਾਂ। ਇਸ ਤੋਂ ਬਾਅਦ ਆ ਗਿਆ ਜੀ ਲਾਈਨਿੰਗ ਵਾਲੇ ਸੂਟ। ਲਾਈਨਿੰਗ ਵਾਲਾ ਸੂਟ ਦੇਖੋ ਜੀ, ਇਹ ਡਬਲ ਸਮਾਈ ਹੋ ਜਾਂਦੀ ਆ। ਅਗਰ ਕਸਟਮਰ ਆਪਦੀ ਲਾਈਨਿੰਗ ਵਗੈਰਾ ਆਪ ਧੋ ਕੇ ਦਿੰਦਾ ਹੈਗਾ ਤਾਂ ਆਪਾਂ ਉਹਨਾਂ ਦੇ ਲੈਣੇ ਜੀ 600 ਰੁਪਈਆ ਲਾਈਨਿੰਗ ਵਾਲੇ ਸੂਟ ਦਾ।
ਠੀਕ ਆ ਜੀ। ਅਗਰ ਆਪਾਂ ਲਾਈਨਿੰਗ ਆਪ ਧੋਣੀ ਹੈ, ਫਿਰ ਦੇਖੋ ਜੀ ਖਰਚਾ ਵੀ ਬਹੁਤ ਹੁੰਦਾ ਨਾ। ਲਾਈਨਿੰਗ ਆਪਾਂ ਧੋਣੀ ਆ, ਫਿਰ ਉਹਨੂੰ ਪ੍ਰੈਸ ਕਰਦੇ ਆ, ਤੇ ਉਹਦਾ ਆਪਾਂ 700 ਰੁਪਈਆ ਲੈ ਲੈਂਦੇ ਹਾਂ, 100 ਰੁਪਈਆ ਐਕਸਟਰਾ ਲੈਂਦੇ ਹਾਂ ਜੀ ਅਲੱਗ ਉਹਨਾਂ ਦਾ। ਤੇ ਤੁਹਾਨੂੰ ਪਤਾ ਹੀ ਹੈ, ਕਸਟਮਰ ਨੂੰ ਆਪ ਵੀ ਚਾਹੀਦਾ ਨਾ ਸਮਾਈ ਸਾਰੀ ਫੁੱਲ ਦੇਣ, ਕਿਉਂਕਿ ਸਾਰੀ ਦਿਹਾੜੀ ਲੈ ਜਾਂਦੀ ਸੂਟ ਸਟਿਚ ਕਰਦਿਆਂ ਨੂੰ। ਤੇ ਕਈਆਂ ਦੇ ਮੇਰੀਆਂ ਭੈਣਾਂ ਦੇ ਐਨਕਾਂ ਵੀ ਲੱਗ ਜਾਂਦੀਆਂ, ਢੂਹੀ ਦੁਖਣ ਲੱਗ ਜਾਂਦੀ ਹੈ ਤੇ ਗੋਡੇ ਦੁਖਣ ਲੱਗ ਜਾਂਦੇ ਹੈ। ਸਿਲਾਈ ਕਰਨੀ ਬਹੁਤ ਔਖੀ ਹੈ, ਪਰ ਇਹ 'ਚ ਪੈਸਾ ਵੀ ਵਧੀਆ ਬਣਦਾ ਜੀ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਗਿਆ ਜੀ ਪਲਾਜੋ ਸੂਟ ਦੀ ਲਾਈਨਿੰਗ ਵਾਲਾ ਜਿਹੜਾ ਹੁੰਦਾ ਹੈਗਾ, ਇਹਨਾਂ ਦੀ ਆਪਾਂ ਸਮਾਈ ਜ਼ਿਆਦਾ ਲੈਂਦੇ ਹਾਂ, 800-900 ਰੁਪਏ ਇਹਨਾਂ ਦੀ ਆਪਾਂ ਸਮਾਈ ਲੈ ਲੈਂਦੇ ਹਾਂ ਜੀ, ਜਿਹੜੇ ਪਲਾਜੋ ਸੂਟ ਹੁੰਦੇ ਆ। ਜੇ ਕੋਈ ਡਿਜ਼ਾਈਨਿੰਗ ਪਾਉਣੀ ਹੈ ਤਾਂ 100 ਰੁਪਏ ਡਿਜ਼ਾਈਨ ਦਾ ਅਲੱਗ ਹੁੰਦਾ। ਠੀਕ ਹੈ ਜੀ। ਇੱਕ ਮੇਰੀ ਭੈਣ ਨੇ ਵਲੋਗ ਪਾਇਆ ਸੀਗਾ, ਲੁਧਿਆਣੇ ਤੋਂ ਮੇਰੀ ਭੈਣ ਹੈ ਜੀ, ਉਹਨਾਂ ਨੇ ਸਿੰਪਲ ਸੂਟ ਦੀ ਸਮਾਈ 400 ਰੁਪਈਆ ਸਟਾਰਟਿੰਗ ਦੱਸੀ ਆ ਤੇ 1100 ਰੁਪਈਆ ਉਹਨਾਂ ਨੇ ਲਾਈਨਿੰਗ ਵਾਲੇ ਸੂਟ ਦਾ ਦੱਸਿਆ। ਦੇਖੋ ਜੀ, ਵੱਡੇ ਸ਼ਹਿਰਾਂ 'ਚ ਤਾਂ ਸਮਾਈ ਜ਼ਿਆਦਾ ਹੀ ਹੁੰਦੀ, ਤੁਹਾਨੂੰ ਪਹਿਲਾਂ ਹੀ ਕਿਹਾ, ਵੱਡੇ ਸ਼ਹਿਰਾਂ 'ਚ ਸਮਾਈ ਜ਼ਿਆਦਾ ਹੁੰਦੀ ਆ। ਜਿਵੇਂ ਚੰਡੀਗੜ੍ਹ ਹੋ ਗਿਆ, ਲੁਧਿਆਣਾ ਹੋ ਗਿਆ, ਜਿੱਥੋਂ ਤੀਕ ਆਪਾਂ ਦੇਖੇ ਪਰਖੇ ਸ਼ਹਿਰ ਹੈਗੇ, ਉਹਨਾਂ ਦੀ ਸਮਾਈ ਤਾਂ ਜੀ ਬਹੁਤ ਜ਼ਿਆਦਾ ਹੁੰਦੀ ਹੈ ਵੱਡੇ ਸ਼ਹਿਰਾਂ ਦੀ, ਤੇ ਆਪਣੀ ਸਮਾਈ ਥੋੜ੍ਹੀ ਜਿਹੀ ਉਹਨਾਂ ਨਾਲ ਘੱਟ ਹੁੰਦੀ ਹੈ। ਵੈਸੇ ਵੀ ਪਿੰਡਾਂ ਦੀ ਸਮਾਈ ਤਾਂ ਘੱਟ ਹੀ ਹੁੰਦੀ ਹੈ ਜੀ। ਹਾਂਜੀ, ਜਦੋਂ ਆਪਾਂ ਸੂਟ ਸਟਿਚ ਕਰਦੇ ਹਾਂ, ਕਈ ਵਾਰੀ ਕੀ ਹੁੰਦਾ, ਆਪਣੇ ਕੋਲ ਐਮਰਜੈਂਸੀ ਸੂਟ ਆਉਂਦੇ ਆ, ਜਿਵੇਂ ਕਿ ਸੁਬਾਹ ਸੂਟ ਫੜਾ ਕੇ ਗਿਆ ਤੇ ਸਾਨੂੰ ਸ਼ਾਮ ਨੂੰ ਸੂਟ ਚਾਹੀਦਾ। ਦੇਖੋ, ਉਹ ਸੂਟ ਵਿੱਚ ਆਪਣੀ ਖੇਚਲ ਵੀ ਜ਼ਿਆਦਾ ਹੁੰਦੀ ਆ, ਦਿਮਾਗ 'ਤੇ ਟੈਨਸ਼ਨ ਵੀ ਜ਼ਿਆਦਾ ਹੁੰਦੀ ਆ, ਤੇ ਤਾਂ ਫਿਰ ਉਹਦੇ ਵਿੱਚ ਸਮਾਈ ਆਪਾਂ ਡਬਲ ਕਰ ਦਿੰਦੇ ਹਾਂ ਜੀ। ਜਿੱਥੇ ਆਪਾਂ ਸਿੰਪਲ ਸੂਟ ਦੀ ਸਮਾਈ 200 ਰੁਪਈਆ ਲੈਣੀ ਹੈ, 250 ਰੁਪਈਆ ਲੈਣੀ ਹੈ, ਉੱਥੇ ਉਹਦੀ ਸਮਾਈ ਆਪਾਂ 300-400, 400-500 ਰੁਪਈਆ ਕਰ ਦਿੰਦੇ ਹਾਂ। 400 ਰੁਪਈਆ ਤਾਂ ਪੱਕਾ ਹੀ ਹੈ ਜੀ ਉਹ ਸਮਾਈ ਦਾ, ਕਿਉਂ ਆਪਣੀ ਡਬਲ ਮਿਹਨਤ ਲੱਗਦੀ ਹੈ ਜੀ। ਤੇ ਜਿੱਥੇ ਆਪਾਂ ਸਾਰੇ ਕੰਮ ਸਾਈਡ 'ਤੇ ਕਰਕੇ ਉਹ ਸੂਟ ਆਪਾਂ ਸਟਿਚ ਕਰਨਾ ਹੁੰਦਾ, ਜਿਹੜੇ ਪਹਿਲਾਂ ਵਾਲੇ ਕਸਟਮਰ ਦੇ ਸੂਟ ਆਪਾਂ ਸਟਿਚ ਕਰਦੇ ਹਾਂ, ਉਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਜਵਾਬ ਵੀ ਦੇਣਾ ਹੁੰਦਾ, ਕਿਉਂ ਆਪਾਂ ਦੇ ਸੂਟ ਜੇ ਨਹੀਂ ਵੀ ਸਟਿਚ ਕੀਤੇ ਜਾਂਦੇ, ਤਾਂ ਫਿਰ ਉਹਦੀ ਸਮਾਈ ਜੀ ਆਪਣੀ ਜ਼ਿਆਦਾ ਹੋ ਜਾਂਦੀ ਆ। ਤੇ ਜਿਵੇਂ ਕੱਟ ਵਰਕ ਵਾਲੇ ਪੌਂਚੇ ਹੋ ਗਏ, ਆਪਾਂ ਕੱਟ ਵਰਕ ਬਣਾਉਣੇ ਆ, ਪਲਾਜੋ ਦੇ ਕੱਟ ਵਰਕ ਬਣਾਉਣੇ ਆ, ਉਹਨਾਂ ਦਾ ਵੀ 100 ਰੁਪਈਆ ਚਾਰਜਿੰਗ ਅਲੱਗ ਹੁੰਦਾ ਜੀ, ਕਿਉਂ ਉਹਨਾਂ ਦੇ ਵਿੱਚ ਬਹੁਤ ਟਾਈਮ ਲੱਗਦਾ। ਜਿੱਥੇ ਆਪਾਂ ਕੱਟ ਵਰਕ ਬਣਾਉਣ 'ਤੇ ਟਾਈਮ ਲਾਉਂਦੇ ਹਾਂ, ਉੱਥੇ ਆਪਣਾ ਇੱਕ ਪਲਾਜੋ ਖੜ੍ਹਾ ਹੋ ਜਾਂਦਾ ਜੀ, ਇੱਕ ਪਲਾਜੋ ਆਪਾਂ ਸਟਿਚ ਕਰ ਲੈਂਦੇ ਹਾਂ, ਤਾਂ ਕਰਕੇ ਉਹਦੀ ਸਮਾਈ ਵੀ ਜ਼ਿਆਦਾ ਹੁੰਦੀ ਆ। ਬਾਕੀ ਮੇਰੀ ਭੈਣੋ, ਆਪਣੇ ਖੇਚਲ ਬਹੁਤ ਹੁੰਦੀ ਆ, ਮਿਹਨਤ ਬਹੁਤ ਲੱਗਦੀ ਹੈ, ਤੁਸੀਂ ਆਪਦੀ ਮੂੰਹ ਮੰਗਵੀਂ ਸਮਾਈ ਲਿਆ ਕਰੋ। ਤੇ ਹਾਂਜੀ, ਜੇ ਕੋਈ ਇਹੋ ਜਿਹੀ ਮੇਰੀ ਭੈਣ ਭਾਈ ਹੁੰਦਾ ਹੈ ਨਾ, ਕਈਆਂ ਵਾਰੀ ਨਹੀਂ ਵੀ ਇੰਨੀ ਸਮਾਈ ਦੇ ਸਕਦੇ, ਉਹਨਾਂ ਨਾਲ ਮਾੜੀ ਜਿਹੀ ਦਇਆ ਵੀ ਦਿਖਾ ਦਿਆ ਕਰੋ, ਕੋਈ ਗੱਲ ਨਹੀਂ, ਘੱਟ ਲੈ ਲਿਆ ਕਰੋ। ਮੈਂ ਕਦੇ ਵੀ ਵੱਧ ਰੇਟ ਉਹਨਾਂ ਤੋਂ ਨਹੀਂ ਮੰਗਿਆ, ਮੈਂ ਜਾਇਜ਼ ਜਾਇਜ਼ ਰੇਟ ਲੈਂਦੀ। ਇੱਥੋਂ ਤੀਕ ਮੈਂ ਕਈ ਵਾਰ 150 ਰੁਪਈਆ ਵੀ ਲੈ ਲੈਂਦੀ ਉਹਨਾਂ ਤੋਂ। ਤੇ ਇਸ ਲਈ ਸਮਾਈ ਜੀ ਆਪਾਂ ਠੀਕ ਠਾਕ ਲਈਦੀ ਉਹਨਾਂ ਤੋਂ। ਹਾਂਜੀ, ਜੇ ਅਗਰ ਕਸਟਮਰ ਬਹੁਤ ਵਧੀਆ ਹੈਗੇ ਆ ਤੇ ਕਾਹਲੀ ਕੂਹਲੀ ਦਾ ਸੂਟ ਹੈਗਾ ਜਾਂ ਉਹਨਾਂ ਦੇ ਸੂਟ ਵੀ ਤੁਸੀਂ ਅਲਾ, ਕਈ ਵਾਰ ਕੀ ਹੁੰਦਾ, ਬਾਹਲੇ ਨਖਰੇ ਵੀ ਕਰਦੇ ਹੁੰਦੇ ਆ ਕੇ ਨਾ ਵੀ ਸਾਡਾ ਐਂ ਕਰ ਜੋ, ਉਹ ਤੋਂ ਫਿਰ ਸਮਾਈ ਆਪਾਂ ਪੂਰੀ ਫੁੱਲ ਲੈਂਦੇ ਹਾਂ ਜੀ।
ਠੀਕ ਹੈ ਜੀ। ਦੇਖੋ ਜੀ, ਇਹਨਾਂ ਸਾਰੀਆਂ ਸਮਾਈਆਂ ਦਾ ਰੀਜਨ ਆਪਣਾ ਕੀ ਹੈ? ਦੇਖੋ, ਆਪਾਂ ਸਲਵਾਰਾਂ ਵੀ ਬਾਹਰੋਂ ਬਣਾਉਣੀਆਂ, ਤਰਪਾਈਆਂ ਵੀ ਬਾਹਰੋਂ ਕਰਾਉਣੀਆਂ, ਬਿਜਲੀ ਵੀ ਮੱਚਦੀ ਹੈ ਸਾਰੀ ਦਿਹਾੜੀ, ਠੀਕ ਹੈ ਜੀ। ਆਪ ਤੋਂ ਆਰਾਮ ਵੀ ਨਹੀਂ ਕੀਤਾ ਜਾਂਦਾ, ਸਾਰੀ ਦਿਹਾੜੀ ਕੱਪੜਿਆਂ 'ਤੇ ਨਿਕਲ ਜਾਂਦੀ ਹੈ। ਆਪਣਾ ਵੀ ਜੀਅ ਕਰਦਾ ਜੀ ਦੁਪਹਿਰੇ ਆਪਾਂ ਰੈਸਟ ਕਰੀਏ ਅਤੇ ਕਿਤੇ ਆਈਏ ਜਾਈਏ। ਦੇਖੋ, ਸਾਰਾ ਆਉਣਾ ਜਾਣਾ ਵੀ ਆਪਣਾ ਬੰਦ ਹੋ ਜਾਂਦਾ, ਰੈਸਟ ਇੱਕ ਮਿੰਟ ਦੀ ਨਹੀਂ ਮਿਲਦੀ ਆਪਾਂ ਨੂੰ। ਅਤੇ ਬਾਕੀ ਕਈ ਵਾਰ ਕੀ ਹੁੰਦਾ, ਪ੍ਰੈਸ ਵੀ ਆਪਾਂ ਬਾਹਰੋਂ ਕਰਵਾਉਂਦੇ ਹਾਂ, ਕਈ ਵਾਰ ਨਹੀਂ ਵੀ ਟਾਈਮ ਹੁੰਦਾ ਆਪਣੇ ਕੋਲ ਪ੍ਰੈਸ ਕਰਨ ਦਾ, ਅਤੇ ਕਈ ਕਾਰਨ ਹੋ ਜਾਂਦੇ ਜਿਹਦੇ ਕਰਕੇ ਆਪਾਂ ਨੂੰ ਸਮਾਈ ਫੁੱਲ ਹੀ ਲੈਣੀ ਪੈਂਦੀ ਹੈ ਜੀ। ਅਤੇ ਜੇ ਸੋ ਫਰੈਂਡਸ, ਥੋੜ੍ਹੀਆਂ ਥੋੜ੍ਹੀਆਂ ਮੋਟੀਆਂ ਆਪਾਂ ਗੱਲਾਂ ਸ਼ੇਅਰ ਕੀਤੀਆਂ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਥੋੜ੍ਹੀ ਮੋਟੀ ਵੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਅਤੇ ਤਾਂ ਜੋ ਮੈਨੂੰ ਹੌਸਲਾ ਜਿਹਾ ਹੋ ਸਕੇ ਅਤੇ ਮੈਂ ਹੋਰ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਬਣਾ ਕੇ ਲੈ ਲੈ ਕੇ ਆਵਾਂ। ਅਤੇ ਹਾਂਜੀ ਫਰੈਂਡਸ, ਇਹਨਾਂ ਦਿਨਾਂ ਵਿੱਚ ਆਪਣੇ ਕਟਿੰਗ ਅਤੇ ਸਟਿਚਿੰਗ ਦੀਆਂ ਵੀਡੀਓ ਬਹੁਤ ਘੱਟ ਆਉਣੀਆਂ, ਕਿਉਂਕਿ ਟਾਈਮ ਨਹੀਂ ਹੁੰਦਾ ਜੀ ਇੰਨਾ। ਤੁਹਾਨੂੰ ਵੀ ਪਤਾ ਜੀ, ਹੁਣ ਦਿਨ ਤਿਉਹਾਰਾਂ ਦਾ ਮੌਸਮ ਚੱਲੀ ਜਾਂਦਾ ਹੈਗਾ ਅਤੇ ਹੁਣ ਇਹ ਤੋਂ ਬਾਅਦ ਨਰਾਤੇ ਸ਼ੁਰੂ ਹੋਏ ਨੇ, ਉਦੋਂ ਵੀ ਸਾਰੀ ਲੇਡੀਜ਼ ਨੂੰ ਨਵੇਂ ਕੱਪੜੇ ਪਾਉਣੇ ਹੁੰਦੇ, ਕਈਆਂ ਜਿਹਨੇ ਨਰਾਤੇ ਰੱਖਣੇ ਹੁੰਦੇ ਆ। ਅਤੇ ਇਸ ਤੋਂ ਬਾਅਦ ਵਰਤ ਆ ਜਾਣਗੇ, ਦੁਸਹਿਰਾ ਆ ਜੂਗਾ, ਦੀਵਾਲੀ ਆ ਜੂਗੀ, ਲੋਹੜੀ ਆ ਜੂਗੀ, ਅਤੇ ਇਹ ਤੋਂ ਬਾਅਦ ਤਾਂ ਜੀ ਆਪਣਾ ਸਾਰਾ ਸੀਜ਼ਨ ਕੱਪੜਿਆਂ 'ਚ ਨਿਕਲ ਜਾਣਾ ਜੀ। ਅਤੇ ਤਾਂ ਕਰਕੇ ਆਪਣੀ ਸਟਿਚਿੰਗ ਦੀਆਂ ਵੀਡੀਓ ਆਇਆ ਤਾਂ ਕਰਨਗੀਆਂ ਜੀ, ਪਰ ਇੰਨੀਆਂ ਨਹੀਂ ਆਇਆ ਕਰਨੀਆਂ। ਆਪਣੇ ਵਾਸਤੇ ਇਸ ਤਰ੍ਹਾਂ ਹੀ ਵਲੋਗ ਆਇਆ ਕਰਨਗੇ, ਕੋਈ ਨਾ ਕੋਈ ਨਵੀਂ ਜਾਣਕਾਰੀ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਅਤੇ ਜਿਵੇਂ ਮੈਨੂੰ ਦੂਸਰੇ ਦੀ ਵੀਡੀਓ ਦੇਖ ਕੇ ਮੋਟੀਵੇਸ਼ਨ ਮਿਲਦੀ, ਉਸ ਤਰ੍ਹਾਂ ਹੀ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀ ਮਾੜੀ ਮੋਟੀ ਮੇਰੀ ਵੀਡੀਓ ਵੇਖ ਕੇ ਮੋਟੀਵੇਸ਼ਨ ਮਿਲੂਗੀ। ਅਤੇ ਬਾਕੀ ਫਰੈਂਡਸ, ਸਮਾਈ ਕਿਉਂ ਨਾ ਜ਼ਿਆਦਾ ਲਈਏ? ਦੇਖੋ, ਸਰਵਾਈਕਲ, ਜਿਹੜੀ ਮੇਰੀ ਭੈਣ ਕੱਪੜੇ ਸਟਿਚ ਕਰਦੀ ਹੈ, ਹਰੇਕ ਭੈਣ ਨੂੰ ਸਰਵਾਈਕਲ ਦੀ ਪ੍ਰੋਬਲਮ ਜ਼ਰੂਰ ਹੈਗੀ ਹੈ, ਮੈਨੂੰ ਵੀ ਹੈਗੀ ਹੈ। ਇਹਦਾ ਪੇਨ ਬਹੁਤ ਜ਼ਿਆਦਾ ਹੁੰਦਾ ਹੈਗਾ, ਧੌਣ ਆਕੜ ਜਾਂਦੀ ਹੈ। ਸੁਬਾਹ ਜਦੋਂ ਉੱਠਦੇ ਧੌਣ 'ਤੇ ਆਪਣੇ ਸਵੈਲਿੰਗ ਹੋਈ ਪਈ ਹੁੰਦੀ ਹੈ ਅਤੇ ਬਹੁਤ ਔਖਾ ਹੈਗਾ। ਬਸ ਇੱਕ ਇੰਨਾ ਜੀ, ਆਪਾਂ ਆਪਦੇ ਟਾਈਮ ਪਾਸ ਵਾਸਤੇ ਸਿਲਾਈ ਦਾ ਕੰਮ ਕਰਦੇ ਹਾਂ, ਅਤੇ ਨਹੀਂ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਹੈ ਨਾ ਵੀ ਇੰਨਾ ਕੰਮ ਕਰਕੇ ਵੀ, ਘਰ ਦਾ ਕੰਮ ਕਰਕੇ ਵੀ ਆਪਾਂ 10 ਮਿੰਟ ਰੈਸਟ ਨਾ ਕਰੀਏ। ਅਤੇ ਬਸ ਜੀ, ਤਾਂ ਕਰਕੇ ਇਹਦੀ ਸਮਾਈ ਤਾਂ ਜ਼ਿਆਦਾ ਲੈਣੀ ਬਣਦੀ ਹੈ, ਕਿਉਂਕਿ ਸਾਰੇ 32 ਰੋਗ ਵੀ ਆਪਾਂ ਆਪਣੇ ਆਪ ਨੂੰ ਲਾਏ ਹੋਏ ਆ ਸਿਰਫ ਸਿਲਾਈ ਦੇ ਕੰਮ ਕਰਕੇ। ਇੱਕ ਸਿਲਾਈ ਦਾ ਕੰਮ ਸ਼ੁਰੂ ਕਰਕੇ ਆਪਾਂ ਨੂੰ 32 ਰੋਗ ਲੱਗਦੇ ਆ, ਬਹੁਤ ਜ਼ਿਆਦਾ ਧੌਣ ਦੇ ਰੋਗ ਆਪਾਂ ਨੂੰ ਲੱਗਦੇ ਹੈਗੇ ਆ ਅਤੇ ਗੋਡਿਆਂ ਦਾ ਰੋਗ ਆਪਾਂ ਨੂੰ ਲੱਗਦਾ, ਤੇਜ਼ਾਬ ਆਪਣੇ ਬਣਨ ਲੱਗ ਗਿਆ, ਕਿਉਂ ਆਪਾਂ ਰੋਟੀ ਖਾ ਕੇ ਜੀ ਨਾਲ ਦੀ ਨਾਲ ਸਿਲਾਈ 'ਤੇ ਬਹਿ ਜਾਂਦੇ, ਉਹਦੇ ਨਾਲ ਕੀ ਹੁੰਦਾ, ਆਪਣੇ ਤੇਜ਼ਾਬ ਬਹੁਤ ਬਣਨ ਲੱਗ ਜਾਂਦਾ, ਸਿਰ ਦਰਦ ਆਪਣਾ ਸ਼ੁਰੂ ਹੋ ਜਾਂਦਾ, ਅੱਖਾਂ ਖਰਾਬ ਆਪਣੀਆਂ ਹੋ ਜਾਂਦੀਆਂ ਅਤੇ ਬਹੁਤ ਜ਼ਿਆਦਾ ਰੋਗ ਲੱਗ ਜਾਂਦੇ। ਮੈਨੂੰ ਪਹਿਲਾਂ ਕੋਈ ਰੋਗ ਨਹੀਂ ਸੀ, ਜਦੋਂ ਦਾ ਮੈਂ ਸਿਲਾਈ ਦਾ ਕੰਮ ਸ਼ੁਰੂ ਕੀਤਾ ਮੈਨੂੰ ਥਾਇਰਾਇਡ ਹੋ ਗਿਆ, ਸਰਵਾਈਕਲ ਹੋ ਗਿਆ, ਤੇਜ਼ਾਬ ਮੇਰੇ ਜ਼ਿਆਦਾ ਬਣਨ ਲੱਗ ਗਿਆ, ਸਿਰ ਮੇਰਾ ਦੁਖਣ ਲੱਗ ਗਿਆ। ਬਸ ਇੰਨਾ ਹੈ ਜੀ, ਘੱਟ ਖਰਚੇ ਤੋਂ ਆਪਣੀ ਵੱਧ ਕਮਾਈ ਜ਼ਰੂਰ ਹੋ ਜਾਂਦੀ ਆ। ਅਤੇ ਸੋ ਫਰੈਂਡਸ, ਇਸ ਟੈਨਸ਼ਨ ਵੀ ਬਹੁਤ ਜ਼ਿਆਦਾ ਆ। ਚਲੋ ਜੀ, ਪਰਮਾਤਮਾ ਹਰੇਕ ਭੈਣ ਨੂੰ ਕੰਮ ਬਖਸ਼ੇ ਅਤੇ ਮਿਹਨਤ ਦੇਵੇ, ਅਤੇ ਆਪਣੇ ਤੋਂ ਦਿਲੋਂ ਇਹੀ ਅਰਦਾਸ ਹੈ। ਅਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਮੋਟੀ ਵੀ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅਤੇ ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।